ਹਾਂਜੀ।
ਨਿਰਮਲ ਕੌਰ।
ਕੀ ਮਾਮਲਾ ਆਇਆ ਜੀ ਸਾਰਾ?
ਮਾਮਲਾ ਕੋਈ ਸਾਡਾ ਪਹਿਲਾਂ ਤੇ ਕੋਈ ਲੜਾਈ ਝਗੜਾ ਨਹੀਂ ਸੀ।
ਅੱਛਾ ਜੀ।
ਇਹ ਮੁੰਡੇ ਆਏ ਨੂੰ ਡੱਕਿਆ ਮਨਪ੍ਰੀਤ ਨੇ।
ਅੱਛਾ ਜੀ।
ਵੀ ਨਾ ਪੁੱਤ, ਮਾੜੇ ਚੰਗੇ ਨਸ਼ੇ ਨਹੀਂ ਕਰਨੇ ਜਾਂ ਤੂੰ ਫਿਰਨਾ ਨਹੀਂ ਮਾੜੇ ਚੰਗੇ ਮੁੰਡਿਆਂ ਨਾਲ। ਇਹੋ ਹੀ ਗੱਲ ਕੀਤੀ ਹੈ।
ਅੱਛਾ ਜੀ।
ਉਹਨਾਂ ਆਏ ਆ, ਕੁਛ ਨਹੀਂ ਵੇਖਿਆ ਉਹਨਾਂ ਨੇ, ਮੇਰੇ ਘਰ ਵਾਲੇ ਨੂੰ ਤੇ ਮੈਨੂੰ ਦਾਤਰ ਮਾਰੀ ਗਿਆ ਵਾ। ਮੇਰੇ ਵੀ ਆ ਦਰਦ, ਕਿਰਪਾਨ ਮਾਰ ਦਿੱਤੀ ਆ।
ਅੱਛਾ ਜੀ, ਹਾਂਜੀ।
ਬਸ ਇਹਦੇ ਤੇ ਜ਼ਿਆਦੀਆਂ।
ਪਹਿਲਾਂ ਵੀ ਕੋਈ ਪੁਰਾਣਾ ਕੋਈ ਚੰਗਾ ਰੰਜਿਸ਼ ਹੈ?
ਨਾ, ਪਹਿਲਾਂ ਸਾਡੀ ਕੋਈ ਲੜਾਈ ਝਗੜਾ ਨਹੀਂ, ਕੋਈ ਗੱਲ ਨਹੀਂ ਸਾਡਾ ਆਪਣਾ ਪਰਿਵਾਰ ਹੀ।
ਅੱਛਾ ਜੀ। ਅੱਛਾ ਜੀ।
ਕੋਈ ਗੱਲ ਨਹੀਂ ਸਾਡੀ ਕਦੀ ਹੋਈ ਇਹੋ ਜਿਹੀ।
ਤੇ ਕੌਣ ਨੇ ਇਹ
ਇਹ ਮੇਰਾ ਜੇਠ ਦਾ ਮੁੰਡਾ ਵਾ।
ਅੱਛਾ ਜੀ।
ਮੈਂ
ਉਹਨਾਂ ਵੱਲੋਂ ਹਮਲਾ ਹੈ ਜਿਹੜਾ?
ਹਾਂਜੀ, ਉਹਨਾਂ ਨੇ ਕੀਤਾ ਹਮਲਾ।
ਤੇ ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਹੀ ਕਰਦੇ ਹਾਂ, ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ।
ਅੱਛਾ ਜੀ।
ਹਾਂਜੀ।
ਤੇ ਪੁਲਿਸ ਕੰਪਲੇਂਟ ਕੀਤੀ ਗਈ ਹੈ?
ਸਾਨੂੰ ਤੇ ਅਸੀਂ ਤੇ ਬੇਹੋਸ਼ ਹੋ ਗਏ ਦੋਵੇਂ ਜੀ, ਸਾਨੂੰ ਤੇ ਕੁਛ ਪਤਾ ਨਹੀਂ ਜੇ ਕੀਤੀ ਆ ਕਿ ਨਹੀਂ ਕੀਤੀ। ਜਦੋਂ ਦਾਤਰ ਹੀ ਮਾਰੀ ਗਏ ਤੇ ਬੁੱਢਿਆਂ ਬੰਦਿਆਂ ਦੇ ਉੱਤੇ ਤੁਹਾਨੂੰ ਪਤਾ ਹੀ ਆ ਫਿਰ ਕੀ ਬਣਨਾ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਕੇ ਤੇ ਪੇਸ਼ੈਂਟ ਆਇਆ ਕੀ?
ਮੇਰਾ ਨਾਮ ਡਾਕਟਰ ਗੌਤਮ ਹੈ, ਵਰਮਾ ਹਸਪੀਟਲ ਦਾ ਮੈਂ ਡਾਇਰੈਕਟਰ। ਇੱਕ ਪੇਸ਼ੈਂਟ ਰਾਤ ਨੂੰ ਆਇਆ ਥਾ ਸਾਡੇ ਕੋਲ ਔਰ ਸੱਟਾਂ ਲੱਗੀਆਂ ਹੋਈ ਸੀ, ਕਾਫੀ ਸ਼ਾਰਪ ਇੰਜਰੀ ਹੋਈ ਸੀ। ਚੈਸਟ ਤੇ ਸ਼ਾਰਪ ਇੰਜਰੀ ਹੋਈ ਸੀ, ਬੈਕ ਸਾਈਡ ਹੋਈ ਹੋਈ ਸੀ ਔਰ ਉਹ ਇੱਕ ਹੱਥ ਦੇ ਪਾਸੇ ਇੰਜਰੀ ਹੋਈ ਸੀ। ਹੱਥ ਦੇ ਦੋ ਫਾੜ ਹੋਏ ਤੇ ਟੈਂਡਨ ਵੀ ਇੰਜਰੀ ਹੋਈ ਸੀ ਔਰ ਨਰਵ ਇੰਜਰੀ ਵੀ ਹੋਈ ਸੀ। ਪੇਸ਼ੈਂਟ ਦੇਖਿਆ ਤੇ ਰਾਤ ਨੂੰ ਅਸੀਂ ਉਹਨਾਂ ਨੂੰ ਬੋਲਤਾ ਕਿ ਪੁਲਿਸ ਕੇਸ ਹੈ, ਇਸ ਲਈ ਤੁਸੀਂ ਨਾ ਸਰਕਾਰੀ ਹਸਪੀਟਲ ਲੈ ਕੇ ਚਲੇ ਜਾਓ। ਸਰਕਾਰੀ ਚਲੇ ਗਏ। ਆਫਟਰ then ਉੱਥੇ ਪਤਾ ਨਹੀਂ ਕੀ ਹੋਇਆ, ਨਹੀਂ ਹੋਇਆ ਟ੍ਰੀਟਮੈਂਟ। ਉਸ ਤੋਂ ਬਾਅਦ ਇਹਨਾਂ ਨੇ 2-3 ਵਜੇ ਫੋਨ ਕੀਤਾ ਤਾ ਕਿ ਅਸੀਂ ਇੱਥੇ ਲੈ ਕੇ ਆਣਾ ਕਿ ਉਹਨਾਂ ਦੀ ਟ੍ਰੀਟਮੈਂਟ ਨਹੀਂ ਕਰਦੇ ਉਸ। ਮੇਰੇ ਕੋਲ ਆਏ, ਫਿਰ ਇੱਥੇ ਅਸੀਂ ਰਾਤ ਨੂੰ ਡਾਕਟਰ ਬੁਲਾਏ, ਰਾਤ ਨੂੰ ਇਹਨਾਂ ਦੀ ਸਰਜਰੀ ਹੋਈ ਹੈ। ਹੁਣ ਇਹਨਾਂ ਦੇ ਪਲਾਨ ਕੀਤੀ ਹੋਈ ਸਰਜਰੀ ਆਫਟਰਨੂਨ, ਅਸੀਂ ਇਹਨਾਂ ਦੀ ਫਿਰ ਪਲਾਸਟਿਕ ਸਰਜਰੀ ਹੋਣੀ ਹੈ, ਜਿਸ ਦੇ ਟੈਂਡਨ ਰਿਪੇਅਰ ਵੀ ਕਰਨੀ ਅਸੀਂ, ਇਹਨਾਂ ਦੇ ਹੱਥ ਤੇ ਸਟਿਚਿੰਗ ਲੱਗਣੀ ਹੈ ਪੇਸ਼ੈਂਟ ਦੀ।
ਹਾਂ, ਤੇ ਮੀਰਾਕੋਟ ਖੈਰਾਬਾਦ ਜਿਹੜਾ ਝਗੜਾ ਹੋਇਆ ਰਾਤ, ਵੱਢ ਟੁੱਕ ਜਿਹੜੀ ਹੋਈ?
ਹਾਂਜੀ।
ਉਹ ਕੀ ਸਾਰਾ ਮਾਮਲਾ ਜੀ?
ਉਹ ਤੇ ਰਾਤੀ ਹੋਇਆ ਵਾ, ਜਦੋਂ ਤੁਹਾਨੂੰ ਡਿਟੇਲ ਦੱਸਾਂਗੇ ਫਿਰ। ਮੈਂ ਪਤਾ ਕਰ ਲੈਣ ਦਿਓ ਮੈਨੂੰ ਆਪ ਹੀ, ਮੈਂ ਕੋਰਟ 'ਚ ਆ, ਕੋਰਟ 'ਚੋਂ ਨਿਕਲ ਕੇ ਸਾਰੀ ਡਿਟੇਲ ਪਤਾ ਕਰਕੇ ਤੁਹਾਨੂੰ ਦੱਸਦਾ।
ਠੀਕ ਹੈ, ਠੀਕ ਆ ਭਾਈ।